ਮੇਰਾ ਨਾਮ ਗੁਰਲੀਨ ਕੌਰ ਹੈ। ਪੰਜਾਬ ਦੇ ਇੱਕ ਛੋਟੀ ਜਿਹੀ ਪਿੰਡ ਦੀ ਕੁੜੀ ਹਾਂ, ਜਿੱਥੇ ਕੁੜੀਆਂ ਨੂੰ ਚੁੱਪ ਰਹਿਣ ਦੀ, ਸਿਰ ਝੁਕਾ ਕੇ ਜੀਣ ਦੀ ਤੇ ਮਰਦਾਂ ਦੇ ਹੁਕਮਾਂ ਦੇ ਅਨੁਸਾਰ ਚੱਲਣ ਦੀ ਸਿੱਖਿਆ ਦਿੱਤੀ ਜਾਂਦੀ ਹੈ। ਮੇਰੀ ਵੀ ਜ਼ਿੰਦਗੀ ਇਹਨਾਂ ਹੀ ਕਾਇਦਿਆਂ ਹੇਠ ਚੱਲੀ ਜਾ ਰਹੀ ਸੀ, ਜਿਵੇਂ ਹੋਰ ਕੁੜੀ ਦੀ ਹੁੰਦੀ ਹੈ, ਜਿਹੜੀ ਖੁਦ ਦੇ ਸੁਪਨੇ ਆਪਣੀ ਮਾਂ ਦੀ ਦਹਿਲੀਜ਼ 'ਚ ਛੱਡ ਆਉਂਦੀ ਹੈ। ਪਰ ਮੇਰੀ ਕਹਾਣੀ ਉੱਥੋਂ ਅਲੱਗ ਸੀ, ਜਿੱਥੇ ਮੇਰੇ ਦਿਲ ਨੇ ਪਹਿਲੀ ਵਾਰ ਸੱਚਾ ਪਿਆਰ ਮਹਿਸੂਸ ਕੀਤਾ। ਮੈਂ ਆਪਣੀ ਜ਼ਿੰਦਗੀ ਦੀ ਸਭ ਤੋਂ ਨੇੜੇ ਦੀ ਸਾਥੀ ਰਿਚੂ ਨੂੰ ਕਾਲਜ ਵਿੱਚ ਮਿਲੀ। ਉਹ ਲੁਧਿਆਣੇ ਦੀ ਸੀ। ਨਵੀਂ ਸੋਚ, ਨਵੀਂ ਹਿੰਮਤ, ਅੱਖਾਂ ਜਿਨ੍ਹਾਂ ਵਿੱਚ ਡਰ ਦੀ ਥਾਂ ਉਮੀਦ ਸੀ। ਪਹਿਲਾਂ ਪਹਿਲਾਂ ਤਾਂ ਅਸੀਂ ਸਿਰਫ਼ ਪੜ੍ਹਾਈ ਦੀਆਂ ਸਾਥੀ ਸੀ, ਪਰ ਦਿਲ ਦੀਆਂ ਗੱਲਾਂ ਵਧਦੀਆਂ ਗਈਆਂ। ਉਹ ਮੇਰਾ ਹੌਸਲਾ ਬਣੀ। ਜਦ ਮੈਂ ਘਰ ਦੀਆਂ ਪਾਬੰਦੀਆਂ ਨਾਲ ਹਿੰਮਤ ਹਾਰ ਜਾਂਦੀ, ਤਾਂ ਉਹ ਕਹਿੰਦੀ, "ਜੀਣਾ ਆਪਣੇ ਲਈ ਸਿੱਖੋ, ਨਾ ਕਿ ਲੋਕਾਂ ਦੇ ਲਈ।" ਇੱਕ ਦਿਨ ਜਦੋਂ ਉਹਨੇ ਮੇਰਾ ਹੱਥ ਫੜਿਆ, ਮੇਰੀ ਧੜਕਣ ਅਜੀਬ ਤਰ੍ਹਾਂ ਵਧ ਗਈ। ਇਹ ਪਿਆਰ ਸੀ, ਪਰ ਇੱਕ ਅਜਿਹਾ ਪਿਆਰ ਜਿਸ ਨੂੰ ਸਮਾਜ ਪਾਪ ਕਹਿੰਦਾ ਹੈ, ਪਰ ਰੱਬ ਕਦੇ ਨਹੀਂ। ਸਾਲ ਲੰਘਦੇ ਗਏ, ਕਾਲਜ ਮੁੱਕਿਆ, ਪਰ ਅਸੀਂ ਇੱਕ ਦੂਜੇ ਤੋਂ ਦੂਰ ਨਾ ਹੋਏ। ਪਰ ਘਰਾਂ ਵਿੱਚ ਹਾਲਾਤ ਖਰਾਬ ਹੋਣ ਲੱਗੇ। ਮੇਰੇ ਮਾਪੇ ਮੇਰਾ ਵਿਆਹ ਕਰਵਾਉਣ ਲਈ ਜ਼ੋਰ ਲਾਉਣ ਲੱਗੇ। ਮੈਨੂੰ ਘੁਟਨ ਮਹਿਸੂਸ ਹੁੰਦੀ। ਰਾਤਾਂ ਨੂੰ ਚੁੱਪਚਾਪ ਮੈਂ ਰੋਣਾ ਤੇ ਆਪਣੇ ਆਪ ਨਾਲ ਲੜਾਈ ਕਰਕੇ ਫਿਰ ਸੌਂ ਜਾਣਾ। ਇਹ ਮੇਰੀ ਹੁਣ ਡੇਲੀ ਦੀ ਰੂਟੀਨ ਬਣ ਚੁੱਕੀ ਸੀ। ਇੱਕ ਰਾਤ ਰਿਚੂ ਨੇ ਕਿਹਾ ਕਿ ਗੁਰਲੀਨ, ਆ ਜਾ, ਆਪਾਂ ਚੱਲੀਏ, ਜਿੱਥੇ ਸਾਡਾ ਪਿਆਰ ਗੁਨਾਹ ਨਾ ਹੋਵੇ। ਮੈਂ ਕਿਹਾ, ਰਿਚੂ, ਘਰ, ਮਾਪੇ, ਪਿੰਡ, ਲੋਕ ਕੀ ਕਹਿਣਗੇ? ਉਹ ਹੌਲੀ ਜਿਹੀ ਹੱਸ ਕੇ ਕਹਿੰਦੀ, ਤੂੰ ਕਦੋਂ ਤੱਕ ਲੋਕਾਂ ਲਈ ਜੀਵੇਂਗੀ? ਉਸ ਰਾਤ ਮੇਰੇ ਅੰਦਰ ਕੁਝ ਟੁੱਟ ਗਿਆ, ਪਰ ਕੁਝ ਨਵਾਂ ਵੀ ਜੰਮਿਆ। ਅਗਲੇ ਹਫ਼ਤੇ ਅਸੀਂ ਦਿੱਲੀ ਚਲੀਆਂ ਗਈਆਂ। ਉੱਥੇ ਸਪੋਰਟ ਸੈਂਟਰਾਂ ਦੀ ਮਦਦ ਨਾਲ ਅਸੀਂ ਕਾਨੂੰਨੀ ਤੌਰ ਤੇ ਲਿਵ ਇਨ ਰਿਲੇਸ਼ਨਸ਼ਿਪ ਵਿੱਚ ਆ ਗਈਆਂ। ਸਾਡਾ ਪਿਆਰ ਹੁਣ ਲੁਕਿਆ ਹੋਇਆ ਨਹੀਂ ਸੀ। ਪਰ ਇਹ ਕਹਾਣੀ ਇੱਥੇ ਹੀ ਖਤਮ ਨਹੀਂ ਹੁੰਦੀ। ਅਸੀਂ ਫਿਰ ਵਿਆਹ ਕਰਵਾਇਆ। ਇੱਕ ਥੋੜ੍ਹੀ ਜਿਹੀ ਸੰਸਕਾਰੀ ਰਸਮਾਂ ਦੇ ਨਾਲ। ਦੋਹਾਂ ਨੇ ਇੱਕ ਦੂਜੇ ਨੂੰ ਸੰਧੂਰ ਤਾਂ ਨਹੀਂ, ਪਰ ਕੁਝ ਵਾਅਦੇ ਕੀਤੇ। ਪਰ ਵਿਆਹ ਦੇ ਤੁਰੰਤ ਬਾਅਦ ਹੀ ਇਹ ਖਬਰ ਪਿੰਡ ਵਿੱਚ ਪਹੁੰਚ ਗਈ। ਸਭ ਤੋਂ ਵੱਡਾ ਹੱਲਾ ਮੇਰੇ ਘਰ ਦੇ ਵਿੱਚ ਹੋਇਆ। ਮਾਪਿਆਂ ਨੇ ਰਿਸ਼ਤਾ ਤੋੜ ਦਿੱਤਾ। ਮਾਂ ਨੇ ਕਿਹਾ ਕਿ ਤੂੰ ਸਾਡੀ ਲਾਜ ਲੁੱਟ ਲਈ। ਪਿਓ ਨੇ ਕਿਹਾ ਕਿ ਤੂੰ ਸਾਡਾ ਮੂੰਹ ਕਾਲਾ ਕਰਾ ਦਿੱਤਾ। ਭੈਣ ਭਰਾਵਾਂ ਨੇ ਗੱਲ ਕਰਨੀ ਛੱਡ ਦਿੱਤੀ। ਪਰ ਮੇਰੇ ਦਿਲ ਦੇ ਵਿੱਚ ਹਜੇ ਵੀ ਇੱਕ ਖਾਲੀਪਨ ਸੀ। ਅਸੀਂ ਆਪਣੇ ਵਿਆਹ ਦੀ ਖਬਰ ਖੁੱਲ੍ਹੇ ਤੌਰ ਤੇ ਸਾਂਝੀ ਕੀਤੀ। ਮੀਡੀਆ ਵਿੱਚ ਰਿਪੋਰਟ ਆਈ, ਪੰਜਾਬ ਦੀਆਂ ਦੋ ਲੜਕੀਆਂ ਨੇ ਕਰਵਾਇਆ ਇਤਿਹਾਸਕ ਵਿਆਹ। ਕੁਝ ਨੇ ਸਾਡਾ ਮਜ਼ਾਕ ਉਡਾਇਆ, ਕਈਆਂ ਨੇ ਨਫ਼ਰਤ ਭਰੀਆਂ ਟਿੱਪਣੀਆਂ ਕੀਤੀਆਂ, ਪਰ ਕਈ ਨੌਜਵਾਨ ਕੁੜੀਆਂ ਨੇ ਸਾਨੂੰ ਚੁੱਪਚਾਪ ਹੌਸਲਾ ਦਿੱਤਾ।
ਇੱਕ ਦਿਨ ਇੱਕ ਕੁੜੀ ਮਿਲੀ ਤੇ ਕਹਿੰਦੀ, ਤੁਸੀਂ ਹਿੰਮਤ ਕਰਕੇ ਸਾਡੇ ਰਾਹੀਂ ਚਿਰਾਗ ਜਗਾ ਦਿੱਤਾ ਹੈ, ਸਾਨੂੰ ਨੌਕਰੀਆਂ ਮਿਲ ਗਈਆਂ। ਰਿਚੂ ਇੱਕ ਐਨਜੀਓ ਦੇ ਨਾਲ ਜੁੜ ਗਈ, ਜੋ ਸਿੱਧੇ ਹੱਕਾਂ ਲਈ ਕੰਮ ਕਰਦੀ। ਸਾਡੀ ਮਿਹਨਤ ਅਤੇ ਸਾਡੇ ਇਰਾਦੇ ਨੇ ਸਾਨੂੰ ਮਜ਼ਬੂਤ ਬਣਾ ਦਿੱਤਾ। ਕਈ ਸਾਲ ਬਾਅਦ ਮਾਂ ਇੱਕ ਦਿਨ ਚੁੱਪਚਾਪ ਮਿਲਣ ਆਈ। ਅੱਖਾਂ ਵਿੱਚ ਪਛਤਾਵਾ ਸੀ। ਕਹਿੰਦੀ, ਮੈਂ ਆਪਣੀ ਧੀ ਨੂੰ ਨਹੀਂ ਸਮਝ ਸਕੀ, ਪਰ ਜਦੋਂ ਤੈਨੂੰ ਮੀਡੀਆ ਵਿੱਚ ਲੋਕ ਵਾਹ-ਵਾਹ ਕਰਦੇ ਤੇਰੀ ਵੇਖਿਆ, ਤਾਂ ਲੱਗਾ ਕਿ ਮੈਂ ਤੈਨੂੰ ਨਾ ਸਮਝ ਕੇ ਆਪਣੇ ਆਪ ਨੂੰ ਖੋ ਦਿੱਤਾ ਹੈ। ਉਹਨੇ ਮੈਨੂੰ ਘੁੱਟ ਕੇ ਜੱਫੀ ਪਾ ਲਈ। ਉਹ ਦਿਨ ਮੇਰੇ ਲਈ ਇਨਸਾਫ ਦਾ ਦਿਨ ਸੀ। ਦੋਸਤੋ, ਤੁਹਾਨੂੰ ਮੇਰੀ ਅੱਜ ਦੀ ਇਹ ਕਹਾਣੀ ਕਿਵੇਂ ਲੱਗੀ, ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰਨਾ। ਕੱਲ੍ਹ ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।